ਸਤਨਾਮ। ਧੰਨ ਵਾਹਿਗੁਰੂ ਜੀ। ਅਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੀ ਆਸ। ਦੂਜੇ ਪਾਏ ਵੇ ਗੁੱਚੀਐ, ਗਲ ਪਈਉਸ ਜਮ ਕੀ ਫਾਸ। ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਣ ਵਿਹਾਣੀ ਪਛੋਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਵਰਤੀ ਹੈ। ਆਪ ਸੰਗਤਾਂ ਗੁਰੂ ਗੋਦ ਅੰਦਰ ਬੈਠ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੀਆਂ ਅਸੀਸਾਂ ਪ੍ਰਾਪਤ ਕਰ ਰਹੇ ਹੋ। ਅੱਜ ਹਾੜ ਦਾ ਮਹੀਨਾ ਬਤੀਤ ਹੋਇਆ ਹੈ, ਜੇਠ ਦਾ ਮਹੀਨਾ ਬਤੀਤ ਹੋ ਕੇ ਤੇ ਹਾੜ ਦਾ ਮਹੀਨਾ ਪ੍ਰਾਰੰਭ ਹੋਇਆ ਹੈ। ਸਾਲ ਦੇ ਬਾਰਾਂ ਮਹੀਨੇ ਨੇ ਔਰ ਛੇ ਰੁੱਤਾਂ ਨੇ, ਦੋ ਦੋ ਮਹੀਨੇ ਦੀ ਇੱਕ ਰੁੱਤ ਹੈ। ਜੇਠ ਅਤੇ ਹਾੜ ਦੋਵੇਂ ਗਰਮੀ ਰੁੱਤ ਦੇ ਮਹੀਨੇ ਹਨ। ਹਾੜ ਦੇ ਮਹੀਨੇ ਅੰਦਰ ਅੱਤ ਦੀ ਗਰਮੀ, ਅੱਤ ਦਾ ਤੱਤਾ ਮਹੀਨਾ ਹੈ। ਜ਼ਮੀਨ ਵਿੱਚੋਂ ਵੀ ਛੇਕ ਨਿਕਲਦਾ ਹੈ, ਕੰਧਾਂ ਚੋਂ ਵੀ ਅੱਗ ਨਿਕਲਦੀ ਆ। ਮਾਨੋ ਇਵੇਂ ਆ ਵੀ ਜਿਵੇਂ ਧਰਤੀ ਭੱਠ ਬਣ ਜਾਂਦੀ ਹੈ ਇਸ ਮਹੀਨੇ ਦੇ ਅੰਦਰ। ਪਰ ਸਤਿਗੁਰੂ ਪਾਤਸ਼ਾਹ ਜੀ ਇਸ ਜੀਵ ਆਤਮਾ ਨੂੰ ਉਪਦੇਸ਼ ਕਰਦੇ ਕਹਿੰਦੇ ਨੇ ਕਿ ਜਿਨ੍ਹਾਂ ਰੂਹਾਂ ਦੇ ਪਾਸ ਅਕਾਲ ਪੁਰਖ ਵਾਹਿਗੁਰੂ ਪਤੀ ਪ੍ਰਮਾਤਮਾ ਨਹੀਂ, ਉਹ ਰੂਹਾਂ ਮਾਨੋ ਹਾੜ ਦਾ ਹੀ ਮਹੀਨਾ ਹੈ, ਉਹਨਾਂ ਦਾ ਹਿਰਦਾ ਤਪਦਾ ਰਹਿੰਦਾ ਹੈ। ਉਹ ਅੰਦਰੋਂ ਵੀ ਤੱਤੇ, ਉਹ ਬਾਹਰੋਂ ਵੀ ਤੱਤੇ। ਕੌਣ? ਪਾਤਸ਼ਾਹ ਕਹਿੰਦੇ ਨੇ ਹਰ ਨਾਉ ਨਾ ਜਿੰਨਾ ਪਾਸ, ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਰੂਪੀ ਪਤੀ ਨਹੀਂ, ਭਾਵ ਪ੍ਰਮਾਤਮਾ ਦਾ ਨਾਮ ਜਿਨ੍ਹਾਂ ਦੇ ਅੰਦਰ ਨਹੀਂ ਵਸਿਆ, ਜਿਨ੍ਹਾਂ ਦੇ ਪਾਸ, ਜਿਨ੍ਹਾਂ ਰੂਹਾਂ ਦੇ ਪਾਸ ਹਰੀ ਰੂਪੀ ਪਤੀ ਨਹੀਂ, ਉਹਨਾਂ ਦਾ ਮਹੀਨਾ ਹਾੜ ਦਾ ਅਤ ਤੱਤਾ ਹੈ। ਪਾਤਸ਼ਾਹ ਕਹਿੰਦੇ ਉਹ ਰੂਹਾਂ ਦੁਖੀ ਹਨ, ਉਹ ਰੂਹਾਂ ਇਸ ਤਰ੍ਹਾਂ ਤੜਫਦੀਆਂ ਹਨ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਹੈ। ਪਾਤਸ਼ਾਹ ਸਾਨੂੰ ਸੁਚੇਤ ਕਰਦੇ ਨੇ ਕਿ ਜਿੰਨਾ ਚਿਰ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ, ਵਾਹਿਗੁਰੂ ਦੇ ਨਾਮ ਦੀ ਪ੍ਰਾਪਤੀ ਨਹੀਂ, ਇਹ ਜੀਵਨ ਸਫਲਾ ਨਹੀਂ, ਜੀਵਨ ਦਾ ਆਨੰਦ ਨਹੀਂ, ਜੀਵਨ ਦਾ ਸੁੱਖ ਨਹੀਂ। ਪਾਤਸ਼ਾਹ ਬਾਣੀ 'ਚ ਬੜਾ ਪਿਆਰਾ ਬਚਨ ਲਿਖਦੇ, ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਾਤਸ਼ਾਹ ਸੁਚੇਤ ਕਰਦੇ ਨੇ, ਪਰ ਪਾਤਸ਼ਾਹ ਫਿਰ ਢੰਗ ਵੀ ਦੱਸਦੇ ਨੇ, ਤਰੀਕਾ ਵੀ ਦੱਸਦੇ ਨੇ ਵੀ ਕਿਵੇਂ ਉਸ ਪ੍ਰਮਾਤਮਾ ਦੀ, ਪਤੀ ਦੀ ਪਰਮਾਤ ਪ੍ਰਾਪਤੀ ਹੈ ਜਿਹਨੂੰ ਮਿਲਣ ਦੇ ਨਾਲ ਜ਼ਿੰਦਗੀ ਦਾ ਆਨੰਦ ਹੈ। ਪਾਤਸ਼ਾਹ ਕਹਿੰਦੇ ਨੇ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਿੰਨਾ ਸੌਖਾ ਤਰੀਕਾ। ਪਾਤਸ਼ਾਹ ਕਹਿੰਦੇ ਨੇ, ਸੰਗਤ ਵਿੱਚ ਜਾਇਆ ਕਰ, ਸੰਗਤ ਵਿੱਚ ਬਹਿ ਕੇ ਫਿਰ ਜਪਿਆ ਕਰ ਕੇਵਲ ਵਾਹਿਗੁਰੂ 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 ਵਾਹਿਗੁਰੂ। ਪਾਤਸ਼ਾਹ ਬਸ ਕਹਿੰਦੇ ਇੱਕੋ ਹੀ ਤਰੀਕਾ ਹੈ, ਸਾਧ ਸੰਗਤ ਭਜ ਕੇਵਲ ਨਾਮ, ਹੋਰ ਕੁਝ ਨਹੀਂ, ਹੋਰ ਪਿੱਛੇ ਕਿਸੇ ਪਾਸੇ ਧਿਆਨ ਨਾ ਕਰੀਂ। ਸੰਗਤ ਦੇ ਚਰਨਾਂ ਵਿੱਚ ਬੈਠ ਕੇ ਅੱਖਾਂ ਮੀਟ ਕੇ ਕਹੀ ਜਾਈਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਾਤਸ਼ਾਹ ਬਾਣੀ 'ਚ ਲਿਖਦੇ ਸੁਖਮਨੀ ਸਾਹਿਬ ਅੰਦਰ, ਨਾਮ ਤੁਲ ਕਛ ਅਵਰ ਨ ਹੋਏ। ਦੁਨੀਆ ਦੇ ਕਿੰਨੇ ਵੀ ਸਾਧਨ ਨੇ, ਪਾਤਸ਼ਾਹ ਕਹਿਣ ਲੱਗੇ ਹੋਰ ਕੋਈ ਕਾਰਗਰ ਨਹੀਂ, ਕੋਈ ਐਸਾ ਹੋਰ ਕੋਈ ਧਰਮ ਕਰਮ ਨਹੀਂ ਜਿਹੜਾ ਨਾਮ ਦਾ ਮੁਕਾਬਲਾ ਕਰਦਾ ਹੋਏ। ਸਾਹਿਬ ਦੇ ਪਿਆਰੇ ਬਚਨ, ਸਾਹਿਬ ਕਹਿੰਦੇ, ਜਾਪ ਤਾਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਤ ਵਖਿਆਨ, ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮਦੇ ਫਿਰਿਆ। ਅਨਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹਉਮੈ ਬਹੁ ਰਤਨਾ। ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੇ ਬਹੁ ਪਾਤੀ। ਕਿੰਨੇ ਕਰਮਾਂ ਦਾ ਜ਼ਿਕਰ ਕਰਕੇ ਫਿਰ ਸਾਹਿਬ ਲਿਖਦੇ, ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਏ ਇੱਕ ਵਾਰ। ਪਾਤਸ਼ਾਹ ਕਹਿਣ ਲੱਗੇ ਕਿਤੇ ਇੱਕ ਵਾਰ ਜਪ ਲਿਆ ਨਾ ਵਾਹਿਗੁਰੂ, ਤੇ ਕਿੰਨੇ ਹੋਰ ਦੁਨੀਆ ਦੇ ਜਪ ਤਪ ਜੋਗ ਅਭਿਆਸ ਪੁੱਠੇ ਲਟਕੇ ਤਪ ਕਰਨੇ ਤਰ੍ਹਾਂ ਦੇ ਕਠਿਨ ਤਪੱਸਿਆਵਾਂ ਵਾਹਿਗੁਰੂ ਦੇ ਨਾਮ ਦਾ ਮੁਕਾਬਲਾ ਨਹੀਂ ਕਰਦੀਆਂ। ਪਾਤਸ਼ਾਹ ਕਹਿੰਦੇ ਨੇ ਕੋਈ ਜੰਗਲਾਂ 'ਚ ਜਾਣ ਦੀ ਲੋੜ ਨਹੀਂ, ਭੁੱਖੇ ਰਹਿਣ ਦੀ ਲੋੜ ਨਹੀਂ, ਸਰੀਰ ਨੂੰ ਤਪਾਉਣ ਦੀ ਲੋੜ ਨਹੀਂ।
ਕੋਈ ਵਰਤ ਨੇਮ ਦੀ ਲੋੜ ਨਹੀਂ, ਕੇਵਲ ਤੇ ਵਾਹਿਗੁਰੂ ਦਾ ਪਿਆਰ ਤੇ ਪਿਆਰ ਨਾਲ ਜਪਣਾ ਵਾਹਿਗੁਰੂ ਵਾਹਿਗੁਰੂ। ਪਾਤਸ਼ਾਹ ਕਹਿਣ ਲੱਗੇ ਇਹੀ ਕਾਰਗਰ ਸਾਧਨ ਹੈ, ਵਾਹਿਗੁਰੂ ਦੇ ਨਾਮ ਨਾਲ ਜੁੜ ਕੇ ਹੀ ਵਾਹਿਗੁਰੂ ਦੀ ਪ੍ਰਾਪਤੀ ਹੋ ਸਕਦੀ ਹੈ। ਉਹਦੀ ਪ੍ਰਾਪਤੀ ਦੇ ਨਾਲ ਹੀ ਜ਼ਿੰਦਗੀ ਦਾ ਆਨੰਦ ਤੇ ਖੇੜਾ ਹੈ। ਜਿਨ੍ਹਾਂ ਕੋਲ ਵਾਹਿਗੁਰੂ ਦਾ ਨਾਮ ਨਹੀਂ, ਵਾਹਿਗੁਰੂ ਪਤੀ ਪ੍ਰਮਾਤਮਾ ਘਰ ਨਹੀਂ, ਪਾਤਸ਼ਾਹ ਕਹਿਣ ਲੱਗੇ ਉਹਨਾਂ ਦਾ ਜਿਹੜਾ ਹਾੜ ਦਾ ਮਹੀਨਾ ਹੈ ਨਾ, ਉਹ ਤਪਦਾ ਏ, ਉਹ ਅੰਦਰੋਂ ਕਲਪਦੇ ਨੇ। ਭਾਵੇਂ ਬਾਹਰੀ ਤੌਰ ਤੇ ਬੰਦਾ ਕਿੰਨੇ ਵੀ ਸਾਧਨ ਜੁਟਾ ਲੇ, ਪਰ ਜਿੰਨਾ ਚਿਰ ਵਾਹਿਗੁਰੂ ਦਾ ਨਾਮ ਨਹੀਂ, ਪਾਤਸ਼ਾਹ ਕਹਿਣ ਲੱਗੇ ਓਨਾ ਚਿਰ ਇਹ ਮਨ ਸ਼ਾਂਤ ਨਹੀਂ ਹੁੰਦਾ। ਅਗਲੀ ਪੰਕਤੀ 'ਚ ਸਾਹਿਬ ਕਹਿੰਦੇ ਨੇ, ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਦ। ਦਾਤੇ ਨੂੰ ਛੱਡ ਕੇ ਮੰਗਤਿਆਂ ਦੇ ਦੁਆਰੇ ਤੇ ਜਾ ਕੇ ਬੰਦਾ ਝੋਲੀ ਅੱਡਦਾ ਪਿਆ ਏ। ਦੇਣ ਵਾਲਾ ਤਾਂ ਇੱਕ ਹੈ। ਪਾਤਸ਼ਾਹ ਸਾਨੂੰ ਸਿਦਕ ਬਖਸ਼ਿਸ਼ ਕਰੇ, ਸਾਡਾ ਇੱਕ ਤੇ ਭਰੋਸਾ, ਇੱਕ ਤੇ ਅਕੀਦਾ ਟਿਕੇ, ਸਾਡੇ ਮਨ ਵਿੱਚ ਇਹ ਸ਼ਬਦ ਵਸੇ। ਸਾਹਿਬ ਕਹਿੰਦੇ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਦਾਤਾ ਤੇ ਇੱਕ ਹੀ ਹੈ ਨਾ, ਉਹਦੇ ਭੰਡਾਰੇ ਭਰੇ ਪਏ ਨੇ, ਸਾਰਿਆਂ ਨੂੰ ਦੇਣ ਵਾਲਾ ਹੈ, ਉਹਦੇ ਤੇ ਭਰੋਸਾ ਹੋਣਾ ਚਾਹੀਦਾ ਹੈ, ਥਾਂ ਥਾਂ ਤੇ ਨਹੀਂ ਭਟਕਣਾ ਚਾਹੀਦਾ। ਪਾਤਸ਼ਾਹ ਕਹਿਣ ਲੱਗੇ ਜੇ ਉਹ ਅੰਦਰ ਨਹੀਂ ਵਸਿਆ, ਹਰ ਨਾਉ ਨਾ ਜਿੰਨਾ ਪਾਸ, ਪਾਤਸ਼ਾਹ ਕਹਿਣ ਲੱਗੇ ਉਹ ਸਦਾ ਪਰਾਇਆਂ ਦੇ ਬੂਹੇ ਤੇ ਤੱਕਦੇ ਨੇ, ਜਿਨ੍ਹਾਂ ਦਾ ਆਪਣੇ ਪਰਮਾਤਮਾ ਤੇ ਭਰੋਸਾ ਨਹੀਂ। ਜਿਨ੍ਹਾਂ ਦਾ ਆਪਣੇ ਪਰਮਾਤਮਾ ਤੇ ਭਰੋਸਾ ਏ, ਉਹ ਸਦਾ ਵਾਹਿਗੁਰੂ ਦੇ ਦਰ ਤੇ ਟਿਕੇ ਰਹਿੰਦੇ ਨੇ। ਉਹ ਤੇ ਇੱਕੋ ਹੀ ਗੱਲ ਕਹਿੰਦੇ ਨੇ, ਪਾਤਸ਼ਾਹ ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰੋ ਦਵਾਰ, ਬਾਂਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਅੱਗੇ ਸਾਹਿਬ ਕੀ ਕਹਿੰਦੇ, ਦੋਏ ਭਾਏ ਵੇ ਗੁੱਚੀਐ, ਬੰਦੇ ਦੇ ਮਨ ਅੰਦਰ ਜਿਹੜੀ ਦੁਬਿਧਾ ਏ। ਪਾਤਸ਼ਾਹ ਕਹਿਣ ਲੱਗੇ ਜਿਨ੍ਹਾਂ ਦਾ ਮਨ ਇੱਕ ਨਹੀਂ ਹੋਇਆ, ਜਿਨ੍ਹਾਂ ਦਾ ਮਨ ਦੁਬਿਧਾ ਵਿੱਚ ਹੈ, ਦੋਏ ਭਾਏ ਵੇ ਗੁੱਚੀਏ, ਗਲ ਪਈ ਇਸ ਜਮ ਕੀ ਫਾਸ। ਦੋ ਭਾ ਕਿਹਨਾਂ ਦੇ? ਜਿਨ੍ਹਾਂ ਦਾ ਪ੍ਰਮਾਤਮਾ ਤੇ ਭਰੋਸਾ ਨਹੀਂ। ਪਾਤਸ਼ਾਹ ਕਹਿਣ ਲੱਗੇ ਜਿਨ੍ਹਾਂ ਦਾ ਆਪਣੇ ਪਿਆਰੇ ਤੇ ਅਕੀਦਾ ਨਹੀਂ, ਭਰੋਸਾ ਨਹੀਂ, ਉਹਨਾਂ ਦੇ ਗਲ ਵਿੱਚ ਫਿਰ ਜਮਾਂ ਦੀ ਫਾਹੀ ਪੈ ਜਾਂਦੀ ਆ। ਕਿਹਨਾਂ ਦੇ? ਜਿਨ੍ਹਾਂ ਦੇ ਅੰਦਰ ਦੂਜਾ ਭਾਵ ਆ। ਦੂਜਾ ਭਾਵ ਦਾ ਕੀ ਭਾਵ? ਪਾਤਸ਼ਾਹ ਕਹਿਣ ਲੱਗੇ ਜਿਨ੍ਹਾਂ ਦੇ ਅੰਦਰ ਈਰਖਾ ਏ, ਦਵੈਤ ਆ, ਜਲਣ ਆ, ਸਾੜੇ ਹਨ। ਬਾਬਾ ਕਬੀਰ ਜੀ ਕਹਿੰਦੇ ਨੇ ਕਿਆ ਜਪ, ਕਿਆ ਤਪ, ਕਿਆ ਵਰਤ ਪੂਜਾ। ਉਹਨਾਂ ਦਾ ਕੀਤਾ ਹੋਇਆ ਜਪ, ਉਹਨਾਂ ਦਾ ਕੀਤਾ ਹੋਇਆ ਤਪ, ਉਹਨਾਂ ਦੀ ਕੀਤੀ ਹੋਈ ਪੂਜਾ, ਪਾਤਸ਼ਾਹ ਕਹਿੰਦੇ ਨੇ ਵਿਅਰਥ ਆ, ਜਿਨ੍ਹਾਂ ਦੇ ਅੰਦਰ ਦੂਜਾ ਭਾਵ ਹੈ। ਦੂਜਾ ਭਾਉ ਨਾ ਦੇਈ ਲਿਵ ਲਾਗਣ, ਜਿਨ ਹਰ ਕੇ ਚਰਨ ਵਿਸਾਰੇ। ਜਿਨ੍ਹਾਂ ਦੇ ਅੰਦਰ ਦਵੈਤ ਹੈ, ਪਾਤਸ਼ਾਹ ਕਹਿਣ ਲੱਗੇ ਉਹਨਾਂ ਦੇ ਜਪ ਤਪ ਵਰਤ ਸਭ ਨਿਸ਼ਫਲ ਹਨ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਰੇ ਜਨ ਮਨ ਮਾਧੋ ਸਿਉ ਲਾਈਐ, ਚਤੁਰਾਈ ਨਾ ਚਤੁਰਭੁਜ ਪਾਈਐ। ਪਾਤਸ਼ਾਹ ਕਹਿਣ ਲੱਗੇ ਪ੍ਰਮਾਤਮਾ ਦੇ ਚਰਨਾਂ ਨਾਲ ਮਨ ਜੋੜ, ਨਾ ਚਲਾਕੀਆਂ ਨਾਲ।
ਤੇ ਨਾ ਕਿਸੇ ਹੋਰ ਤਰੀਕੇ ਨਾਲ ਉਹਦਾ ਪਿਆਰ ਮਿਲਦਾ ਹੈ। ਉਹ ਤੇ ਕੇਵਲ ਤੇ ਕੇਵਲ ਪਿਆਰ ਦਾ ਭੁੱਖਾ ਹੈ। ਜਪ ਕੇ ਉਹਦੇ ਨਾਲ ਨੇੜਤਾ ਪ੍ਰਾਪਤ ਕੀਤੀ ਜਾ ਸਕਦੀ ਹੈ। ਜੇ ਉਹਦੀ ਨੇੜਤਾ ਨਹੀਂ, ਮਨ ਦੁਬਿਧਾ ਵਿੱਚ ਪਿਆ ਰਿਹਾ, ਗਲ ਪਈ ਸੋ ਜਮ ਕੀ ਫਾਸ। ਮਹਾਰਾਜ ਕਹਿਣ ਲੱਗੇ ਗਲ ਵਿੱਚ ਜਮਾਂ ਦੀ ਫਾਹੀ ਪਏਗੀ। ਅੱਗੇ ਸਾਹਿਬ ਕਹਿੰਦੇ ਨੇ, ਜੇਹਾ ਬੀਜੇ ਸੋ ਲੁਣੈ, ਮੱਥੇ ਜੋ ਲਿਖਿਆਸ। ਪਾਤਸ਼ਾਹ ਕਹਿਣ ਲੱਗੇ ਜਿਹੜੇ ਤੂੰ ਕਰਮ ਬੀਜੇਂਗਾ ਨਾ, ਉਹੀ ਫਲ ਪ੍ਰਾਪਤ ਹੋਣਾ, ਉਹ ਵੱਢਣੇ ਪੈਣੇ। ਕਰਮ ਦੋ ਤਰ੍ਹਾਂ ਦੇ, ਇੱਕ ਸ਼ੁਭ ਅਤੇ ਇੱਕ ਅਸ਼ੁਭ, ਇੱਕ ਚੰਗੇ ਇੱਕ ਮੰਦੇ। ਤੇ ਪਾਤਸ਼ਾਹ ਸੁਚੇਤ ਕਰਦੇ ਬਾਣੀ ਅੰਦਰ ਕਹਿੰਦੇ ਨੇ, ਮੰਦਾ ਮੂਲ ਨਾ ਕੀਚਈ, ਦੇ ਲੰਮੀ ਨਜ਼ਰ ਨਿਹਾਲੀਐ। ਪਾਤਸ਼ਾਹ ਸੁਖਮਨੀ ਸਾਹਿਬ ਆਸਾ ਦੀ ਵਾਰ ਵਿੱਚ ਬਚਨ ਕਰਦੇ ਕਹਿੰਦੇ, ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਪਾਤਸ਼ਾਹ ਕਹਿੰਦੇ ਨੇ ਮਾੜਾ ਨਾ ਕਰੀਂ, ਮਾੜਾ ਕਰੇਗਾ ਕੱਲ ਤੇਰੇ ਅੱਗੇ ਹੀ ਆਏਗਾ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੇ ਅਵਰ ਜਾਣਾ। ਦੱਦਾ ਦੋਸ਼ ਨ ਦੇਊ ਕਿਛੈ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੇ ਅਵਰ ਜਾਣਾ। ਪਾਤਸ਼ਾਹ ਕਹਿੰਦੇ ਮਾੜਾ ਨਹੀਂ ਕਰਨਾ, ਸ਼ੁਭ ਕਰਨਾ ਹੈ। ਪਾਤਸ਼ਾਹ ਕਹਿੰਦੇ ਨੇ, ਗੁਰੂ ਕਲਗੀ ਵਾਲੇ ਪਾਤਸ਼ਾਹ ਜੀ ਦੇ ਬਚਨ ਨੇ, ਸਾਹਿਬ ਕਹਿੰਦੇ ਨੇ, ਦੇ ਸ਼ਿਵਾ, ਹੇ ਅਕਾਲ ਪੁਰਖ ਵਾਹਿਗੁਰੂ, ਦੇ ਸ਼ਿਵਾ ਬਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬੂ ਨਾ ਟਰੂ। ਪਾਤਸ਼ਾਹ ਇਹ ਮੇਰੇ ਤੇ ਕਿਰਪਾ ਕਰ, ਮੈਂ ਚੰਗੇ ਕਰਮ ਕਰਨ ਤੋਂ ਕਦੇ ਵੀ ਆਪਣਾ ਕਦਮ ਪਿੱਛੇ ਨਾ ਰੱਖਾਂ, ਮੈਂ ਨੇਕੀ ਕਰਾਂ, ਬੁਰਾ ਨਾ ਕਰਾਂ, ਭਲਾ ਹੀ ਕਰਾਂ। ਅੱਗੇ ਸਾਹਿਬ ਕਹਿੰਦੇ, ਰੈਣ ਵਿਹਾਣੀ ਪਛੋਤਾਣੀ, ਉੱਠ ਚੱਲੀ ਗਈ ਨਿਰਾਸ। ਜ਼ਿੰਦਗੀ ਰੂਪੀ ਰਾਤ, ਉਮਰਾਂ ਰੂਪੀ ਰਾਤ ਲੰਘ ਗਈ, ਸਮਾਂ ਖਤਮ ਹੋ ਗਿਆ, ਸਾਈਂ ਦੇ ਬਖਸ਼ੇ ਸਵਾਸ ਮੁੱਕ ਗਏ, ਫਿਰ ਪਛਤਾਣੀ, ਹੁਣ ਪਛਤਾਵਾ ਲੱਗਿਆ। ਕਿੱਡਾ ਕੀਮਤੀ ਜੀਵਨ ਪਰਮਾਤਮਾ ਨੇ ਬਖਸ਼ਿਸ਼ ਕੀਤਾ ਸੀ, ਨਿਰਾਰਥ ਚਲਿਆ ਗਿਆ। ਪਾਤਸ਼ਾਹ ਕਹਿਣ ਲੱਗੇ ਹੁਣ ਨਿਰਾਸ਼ਤਾ, ਨਿਰਾਸ਼ਤਾ ਭਰਪੂਰ ਹੋ ਕੇ ਸੰਸਾਰ ਤੋਂ ਗਈ। ਰੂਹ ਕਿਹੜੀ? ਹਰ ਨਾਉ ਨਾ ਜਿਨ੍ਹਾਂ ਪਾਸ, ਜਿਨ੍ਹਾਂ ਦਾ ਆਪਣੇ ਪਿਆਰੇ ਨਾਲ ਮਿਲਾਪ ਨਹੀਂ ਹੋਇਆ, ਜਿਨ੍ਹਾਂ ਦੇ ਅੰਦਰ ਪਿਆਰਾ ਨਹੀਂ ਟਿਕਿਆ। ਪਾਤਸ਼ਾਹ ਕਹਿਣ ਲੱਗੇ ਉਹ ਰੂਹ ਜਦੋਂ ਸੰਸਾਰ ਤੋਂ ਗਈ, ਪਛਤਾਵਾ, ਨਿਰਾਸ਼ ਹੋ ਕੇ ਗਈ। ਪਰ ਜਿਨ੍ਹਾਂ ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਕਲਾਸ। ਜਿਨ੍ਹਾਂ ਨੂੰ ਰੱਬ ਦਾ ਪਿਆਰੇ ਦਾ ਮਿਲਾਪ ਹੋ ਗਿਆ, ਕਿਉਂਕਿ ਰੱਬ ਦੇ ਪਿਆਰੇ ਜਿਨ੍ਹਾਂ ਨੇ ਪਿਆਰੇ ਦਾ ਮਿਲਾਪ ਹਾਸਲ ਕੀਤਾ, ਉਹਨਾਂ ਕੋਲ ਬੈਠਿਆਂ ਰੰਗ ਲੱਗਦਾ ਏ। ਪਾਤਸ਼ਾਹ ਕਹਿਣ ਲੱਗੇ ਜਿਨ੍ਹਾਂ ਨੂੰ ਰੱਬ ਦੇ ਪਿਆਰੇ ਦਾ ਮਿਲਾਪ ਮਿਲ ਗਿਆ, ਉਹ ਪਰਮਾਤਮਾ ਦੀ ਦਰਗਾਹ ਵਿੱਚ ਸੁਰਖਰੂ ਹੋ ਗਈ। ਹੁਣ ਸਾਧੂ ਕੌਣ ਆ? ਸਾਧੂ ਕੱਪੜਿਆਂ ਨਾਲ ਨਹੀਂ ਬਣਦਾ। ਸਾਧੂ ਤੇ ਇੱਕ ਅੰਦਰ ਦੀ ਅਵਸਥਾ ਦਾ ਨਾਮ ਹੈ। ਸਾਧੂ ਜਿਹਨੇ ਆਪਣੇ ਮਨ ਨੂੰ ਸਾਧਿਆ ਏ, ਪਾਤਸ਼ਾਹ ਬਾਣੀ 'ਚ ਲਿਖਦੇ ਸਾਧੂ ਦੇ ਬਾਰੇ 'ਚ, ਕਹਿੰਦੇ ਨੇ, ਤੇ ਸਾਧੂ ਹਰ ਮੇਲੋ ਸੁਆਮੀ, ਜਿਨ ਜਪਿਆ ਗਤ ਹੋਏ ਹਮਾਰੀ। ਐਸੇ ਸਾਧੂ ਦਾ ਵਾਹਿਗੁਰੂ ਮੇਲ ਬਖਸ਼ਿਸ਼ ਕਰ, ਜਿਹਦੇ ਨਾਲ ਜੁੜ ਕੇ ਮੇਰੀ ਗਤ ਹੋ ਜਾਏ, ਮੇਰਾ ਪ੍ਰਮਾਤਮਾ ਨਾਲ ਪਿਆਰ ਪੈ ਜਾਏ, ਪ੍ਰਮਾਤਮਾ ਨਾਲ ਗੰਢ ਪੱਕੀ ਹੋ ਜਾਏ। ਉਹ ਰੱਬ ਦਾ ਪਿਆਰਾ ਜਿਹਨੂੰ ਕੇਵਲ ਤੇ ਕੇਵਲ ਤੇਰੇ ਦਰਸ਼ਨਾਂ ਦੀ ਭੁੱਖ ਆ। ਸਾਧੂ ਹੈ ਹੀ ਉਹ ਜਿਹਦੇ ਮਨ ਅੰਦਰ ਕੇਵਲ ਤੇ ਕੇਵਲ ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਆਧਾਰੋ। ਸਾਧੂ ਉਹ ਦੁਨੀਆ ਦੇ ਭੋਗ ਪਦਾਰਥ ਨਹੀਂ ਮੰਗਦਾ, ਉਹ ਤੇ ਇੱਕੋ ਹੀ ਗੱਲ ਕਹਿੰਦਾ ਹੈ, ਰਾਜ ਨ ਚਾਹੂੰ ਮੁਕਤ ਨ ਚਾਹੂੰ, ਮਨ ਪ੍ਰੀਤ ਚਰਨ ਕਮਲਾ ਰੇ। ਉਹ ਮੁਕਤੀ ਵੀ ਨਹੀਂ ਮੰਗਦਾ, ਮੁਕਤ ਵੀ ਬੜੀ ਗਿਆਨੀ ਤਿਆਗੇ। ਕਹਿੰਦਾ ਮੈਨੂੰ ਮੁਕਤੀ ਵੀ ਨਹੀਂ ਚਾਹੀਦੀ, ਮੈਨੂੰ ਰਾਜ ਨਹੀਂ ਚਾਹੀਦਾ, ਮੈਨੂੰ ਤੇ ਕੇਵਲ ਤੇਰੇ ਚਰਨਾਂ ਦੀ ਪ੍ਰੀਤੀ ਚਾਹੀਦੀ ਹੈ। ਮਨ ਪ੍ਰੀਤ ਚਰਨ ਕਮਲਾਰੇ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਪਾਤਸ਼ਾਹ ਦਾ ਬੜਾ ਪਿਆਰਾ ਬਚਨ। ਸਾਹਿਬ ਕਹਿੰਦੇ ਨੇ ਜਿਨ੍ਹਾਂ ਦੇ ਅੰਦਰ ਪ੍ਰੀਤੀ ਹੈ, ਜਿਨ੍ਹਾਂ ਦੇ ਅੰਦਰ ਨਾਮ ਹੈ, ਉਹ ਬਾਹਰੋਂ ਭਾਵੇਂ ਕਿੱਦਾਂ ਦੇ ਵੀ ਆ। ਬਸਤਾ ਟੂਟੀ ਝੌਂਪੜੀ, ਕੋਈ ਵੱਡੀਆਂ ਕੋਠੀਆਂ ਨਹੀਂ, ਕੋਈ ਕਾਰਾਂ ਨਹੀਂ, ਉਹ ਤੇ ਬਸਤਾ ਟੂਟੀ ਝੌਂਪੜੀ ਚੀਰ ਸ਼ਬ ਛਿੰਨਾ, ਜਾਤ ਨਾ ਪਤ ਨਾ ਆਦਰ ਉਦਿਆਨ ਪਰਮਿੰਨਾ। ਮਿੱਤਰ ਨਾ ਇਟ ਤਨ ਰੂਪਹੀਨ ਕਿਛ ਸਾਕ ਨ ਛਿੰਨਾ, ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਪਿੰਨਾ। ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਦਾ ਪ੍ਰਮਾਤਮਾ ਦੇ ਚਰਨਾਂ ਨਾਲ ਮਨ ਜੁੜ ਗਿਆ, ਪ੍ਰਮਾਤਮਾ ਦੇ ਨਾਮ ਵਿੱਚ ਭਿੱਜ ਗਿਆ ਜਿਨ੍ਹਾਂ ਦਾ ਮਨ, ਪਾਤਸ਼ਾਹ ਕਹਿਣ ਲੱਗੇ ਰਾਜੇ ਨੇ ਦੁਨੀਆ ਦੇ, ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਭਿੰਨਾ। ਤੇ ਇਹੋ ਜਿਹਾ ਸਾਧੂ ਕਿਤੇ ਮਿਲ ਜਾਏ, ਪਾਤਸ਼ਾਹ ਕਹਿਣ ਲੱਗੇ ਉਹ ਰੂਹਾਂ ਦੀ ਫਿਰ ਪਰਮਾਤਮਾ ਦੀ ਦਰਗਾਹ ਵਿੱਚ ਬੰਦ ਖਲਾਸੀ ਹੋ ਜਾਂਦੀ ਹੈ, ਉਹਨਾਂ ਦੇ ਬੰਧਨ ਟੁੱਟ ਜਾਂਦੇ ਨੇ। ਉਹਨਾਂ ਨੂੰ ਤੇ ਫਿਰ ਰੇ ਰੇ ਦਰਗਹਿ ਕਹੇ ਨਾ ਕੋਊ, ਆਓ ਬੈਠ ਆਦਰ ਸੁਭ ਦਿਓ। ਅੱਗੇ ਸਾਹਿਬ ਕਹਿੰਦੇ ਨੇ ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਇੱਕੋ ਹੀ ਅਰਦਾਸ ਕਰਨੀ ਚਾਹੀਦੀ ਪਾਤਸ਼ਾਹ ਦੇ ਚਰਨਾਂ 'ਚ, ਪਾਤਸ਼ਾਹ ਤੇਰੀ ਕਿਰਪਾ ਮਿਲ ਜਾਏ, ਤੇਰੀ ਬਖਸ਼ਿਸ਼ ਮਿਲ ਜਾਏ, ਤੇਰੀ ਰਹਿਮਤ ਮਿਲ ਜਾਏ, ਕੇਵਲ ਤੇਰੇ ਦਰਸ਼ਨਾਂ ਦੀ ਅੰਦਰ ਪਿਆਸ ਹੋਵੇ। ਪਿਆਸ ਨਹੀਂ ਤੇ ਪਾਤਸ਼ਾਹ ਕਹਿਣ ਲੱਗੇ ਜੇ ਪਿਆਸ ਆ ਤੇ ਬੰਦਾ ਫਿਰ ਉਸ ਪਿਆਸ ਨੂੰ ਦੂਰ ਕਰਨ ਵਾਸਤੇ ਯਤਨ ਕਰਦਾ ਏ। ਹਜ਼ਾਰਾਂ ਲੱਖਾਂ ਕਰੋੜਾਂ ਰੁਪਈਏ ਜਾਂ ਤਰ੍ਹਾਂ ਤਰ੍ਹਾਂ ਦੇ ਪਦਾਰਥ ਪਿਆਸੇ ਮਨੁੱਖ ਦੇ ਅੱਗੇ ਢੇਰੀ ਕਰ ਦਈਏ, ਕਹਿਣ ਲੱਗਾ ਪਾਣੀ ਮਿਲੇਗਾ ਤਾਂ ਜੀਵਨ ਆ, ਕਿਉਂਕਿ ਅੰਦਰ ਪਿਆਸ ਲੱਗ ਗਈ। ਇਸੇ ਤਰ੍ਹਾਂ ਜਿਨ੍ਹਾਂ ਦੇ ਅੰਦਰ ਵਾਹਿਗੁਰੂ ਦੇ ਨਾਮ ਦੀ ਪਿਆਸ ਹੈ ਨਾ, ਉਹ ਇੱਕੋ ਹੀ ਅਰਦਾਸ ਕਰਦੇ, ਪਾਤਸ਼ਾਹ ਵੈਦੋ ਨਾ ਵਾਈ ਭੈਣੋ ਨਾ ਪਾਈ, ਏਕੋ ਸਹਾਈ ਰਾਮ ਹੈ, ਤੇਰੇ ਤੋਂ ਬਿਨਾਂ ਮੇਰਾ ਗੁਜ਼ਾਰਾ ਨਹੀਂ, ਤੇਰੇ ਤੋਂ ਬਿਨਾਂ ਜ਼ਿੰਦਗੀ ਦਾ ਆਨੰਦ ਨਹੀਂ, ਤੇਰੇ ਤੋਂ ਬਿਨਾਂ ਜ਼ਿੰਦਗੀ ਦਾ ਰਸ ਨਹੀਂ।
ਤੇਰੇ ਤੋਂ ਬਿਨਾਂ ਮੇਰਾ ਕੋਈ ਸੰਸਾਰ ਅੰਦਰ ਬੇਲੀ ਨਹੀਂ। ਮੈਂ ਤੁਝ ਬਿਨ ਬੇਲੀ ਕੋ ਨਹੀਂ, ਤੂੰ ਅੰਤ ਸਖਾਈ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪਾਤਸ਼ਾਹ, ਤੇਰੇ ਚਰਨਾਂ ਦੀ ਪਿਆਸ, ਆਪਣੇ ਚਰਨਾਂ ਦੀ ਪਿਆਸ ਬਖਸ਼ਿਸ਼ ਕਰ, ਆਪਣੇ ਚਰਨਾਂ ਦੀ। ਜਿਨ ਕੋ ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਵਿੱਤਰ ਬਚਨ ਨੇ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ। ਪਾਤਸ਼ਾਹ ਕਹਿੰਦੇ ਨੇ, ਮੈਂ ਉਹਨਾਂ ਰੂਹਾਂ ਤੋਂ ਬਲਿਹਾਰ ਕੁਰਬਾਨ ਵਾਰੀ ਜਾਂਦਾ ਏ ਜਿਨ੍ਹਾਂ ਦੇ ਅੰਦਰ ਪ੍ਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਹੋ ਗਈ, ਤੇਰੇ ਦਰਸ਼ਨ ਹੋਏ ਪਿਆਸ। ਇਸ ਵਾਸਤੇ ਵਾਹਿਗੁਰੂ ਕੋਲੋਂ ਇਹੀ ਦਾਤ ਮੰਗੀਏ, ਪਾਤਸ਼ਾਹ ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਬੰਦੇ ਨੂੰ ਪਿਆਸ ਲੱਗੀ ਹੋਵੇ ਨਾ, ਉਹਨੂੰ ਆਖੀਏ ਪ੍ਰਸ਼ਾਦਾ ਛਕ ਲਾ, ਕਹੇਗਾ ਨਹੀਂ। ਉਹਦੇ ਅੱਗੇ ਛੱਤੀ ਪ੍ਰਕਾਰ ਦੇ ਭੋਜਨ ਰੱਖ ਦਈਏ, ਛਕ ਲਾ, ਕਹਿਣ ਲੱਗਾ ਨਹੀਂ। ਕੀ ਚਾਹੀਦਾ ਏ? ਪਾਣੀ ਚਾਹੀਦਾ ਏ, ਪਿਆਸ ਆ, ਪਾਣੀ ਤੋਂ ਬਿਨਾਂ ਪਿਆਸ ਨਹੀਂ ਬੁਝਦੀ। ਇਸੇ ਤਰ੍ਹਾਂ ਜਦੋਂ ਪਰਮਾਤਮਾ ਦੇ ਨਾਮ ਦੀ ਭੁੱਖ ਲੱਗ ਜਾਂਦੀ ਹੈ, ਉਹਦੇ ਦਰਸ਼ਨਾਂ ਦੀ ਪਿਆਸ ਅੰਦਰ ਕੇਵਲ ਫਿਰ ਤੂੰ ਚਾਹੀਦਾ ਏ, ਤੇਰੇ ਤੋਂ ਬਿਨਾਂ ਮੇਰਾ ਗੁਜ਼ਾਰਾ ਨਹੀਂ, ਤੇਰੇ ਤੋਂ ਬਿਨਾਂ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਤੁਝ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੇ ਖੋਲ ਕਿਵਾੜ। ਤੁਝ ਬਿਨ ਸੁਰਤ ਪਾਤਸ਼ਾਹ, ਤੇਰੇ ਤੋਂ ਬਿਨਾਂ ਮੇਰੀ ਕੌਣ ਸੰਭਾਲ ਕਰਨ ਵਾਲਾ ਏ? ਆਪਣੀ ਬਖਸ਼ਿਸ਼ ਦਾ ਬੂਹਾ ਖੋਲ, ਆਪਣੇ ਦੀਦਾਰ ਬਖਸ਼ਿਸ਼ ਕਰ। ਤੇ ਪਾਤਸ਼ਾਹ ਕਹਿਣ ਲੱਗੇ, ਜਿਨ੍ਹਾਂ ਨੂੰ ਫਿਰ ਦੀਦਾਰ ਹੋ ਜਾਂਦੇ ਨੇ, ਜਿਨ੍ਹਾਂ ਦਾ ਮਿਲਾਪ ਹੋ ਜਾਂਦਾ, ਫਿਰ ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਜਿਨ੍ਹਾਂ ਦੇ ਮਨ ਵਿੱਚ ਪ੍ਰਮਾਤਮਾ ਦਾ ਨਾਮ ਵਸ ਜਾਂਦਾ ਹੈ, ਜਿਸ ਮਨ ਹਰ ਚਰਨ, ਪ੍ਰਮਾਤਮਾ ਦੇ ਚਰਨ ਭਾਵ ਪ੍ਰਮਾਤਮਾ ਦਾ ਸ਼ਬਦ, ਜਿਨ੍ਹਾਂ ਦੇ ਹਿਰਦੇ ਅੰਦਰ ਪ੍ਰਮਾਤਮਾ ਦਾ ਸ਼ਬਦ ਵਸ ਜਾਂਦਾ ਹੈ, ਪਾਤਸ਼ਾਹ ਕਹਿਣ ਲੱਗੇ ਉਹਨਾਂ ਦਾ ਜਿਹੜਾ ਹਾੜ ਦਾ ਮਹੀਨਾ ਹੈ ਨਾ, ਉਹ ਸੋਹਣਾ ਹੋ ਜਾਂਦਾ ਹੈ। ਉਹ ਰੂਹਾਂ ਫਿਰ ਤਪਦੀਆਂ ਨਹੀਂ, ਉਹਨਾਂ ਰੂਹਾਂ ਦਾ ਅੰਦਰ ਸ਼ਾਂਤ ਸਹਿਜ ਵਿੱਚ ਨੇ, ਆਨੰਦ ਵਿੱਚ ਨੇ। ਪਾਤਸ਼ਾਹ ਕਿਰਪਾ ਕਰਨ। ਪਾਤਸ਼ਾਹ ਨੇ ਜੋ ਹਾੜ ਦਾ ਮਹੀਨੇ ਦਾ ਉਪਦੇਸ਼ ਸਾਡੀ ਝੋਲੀ 'ਚ ਪਾਇਆ, ਆਪਾਂ ਸੰਖੇਪ ਰੂਪ ਵਿੱਚ ਉਹਨੂੰ ਵਿਚਾਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਪਾਤਸ਼ਾਹ ਕਿਰਪਾ ਕਰਨ, ਗੁਰੂ ਚਰਨਾਂ ਨਾਲ ਸਾਡਾ ਮਨ ਜੁੜ ਜਾਏ, ਸਾਡਾ ਹਾੜ ਦਾ ਮਹੀਨਾ ਸੋਹਣਾ ਹੋ ਜਾਏ, ਸੁਖਦਾਈ ਹੋ ਜਾਏ। ਇਹ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਜੀ। ਸੁੱਖ ਹੋਵੇ, ਨਾਮ ਚਿੱਤ ਆਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।